ਜੀ, ਆਪ ਸਭ ਜੀ ਦਾ ਮੇਰੇ Punjabi suit silai ਤੇ ਸਵਾਗਤ ਹੈ। ਮੈਂ ਅੱਜ ਦੱਸਣ ਜਾ ਰਹੀ ਹਾਂ ਜੀ ਸਲਾਈਡਸ ਵਾਲੀ ਫਰੋਕ ਵਿਦ ਫਰਸੀ ਸਲਵਾਰ। ਦੇਖੋ ਜੀ, ਮੈਂ ਕੱਪੜੇ ਨੂੰ ਸੈੱਟ ਕਰ ਲਿਆ ਹੋਇਆ। ਪਹਿਲੇ ਮੈਂ ਜਿੱਦਾਂ ਜਿੰਨਾ ਕਿ ਮੇਰਾ ਕਸਟਮਰ ਦੀ ਹੈਗੀ ਆ, ਉੱਪਰ ਆਪਾਂ ਜਿਹਨੂੰ ਪੇਟੀ ਵੀ ਕਹਿੰਦੇ ਆ ਤੇ ਆਪਾਂ ਬਲਾਊਜ਼ ਵੀ ਕਹਿੰਦੇ ਆ, ਆਪਾਂ ਪਹਿਲੇ ਉਹਦੀ ਕਟਿੰਗ ਕਰਾਂਗੇ, ਹਨਾ। ਤੇ ਮੇਰੇ ਕਸਟਮਰ ਦੀ ਹੈਗੀ ਆ ਪੰਦਰਾਂ ਇੰਚ, ਆਪਾਂ ਰੱਖਾਂਗੇ ਜੀ ਸਾਢੇ ਪੰਦਰਾਂ ਇੰਚ ਉੱਪਰੋਂ ਫਰੋਕ ਦੀ ਪੇਟੀ। ਇਹ ਦੇਖੋ ਜੀ, ਸਾਢੇ ਪੰਦਰਾਂ ਇੰਚ ਰੱਖਾਂਗੇ। ਹੁਣ ਚੌੜਾਈ ਹੈਗੀ ਉਹਨਾਂ ਦੀ, ਬ੍ਰੈਸਟ ਹੈਗੀ ਆ ਸਾਢੇ ਇੱਕੀ, ਸਾਢੇ ਇੱਕੀ ਤੋਂ ਆਪਾਂ ਲਵਾਂਗੇ ਜੀ ਪੌਣੇ ਗਿਆਰਾਂ, ਪੌਣੇ ਬਾਰਾਂ ਤੇ ਪੌਣੇ ਤੇਰਾਂ। ਥੋੜਾ ਕੱਪੜਾ ਵੱਧ ਉਧਰ ਨੂੰ ਚੱਲ ਗਿਆ, ਆਪਾਂ ਸੈਟਿੰਗ ਕਰ ਲਾਂਗੇ ਇਵੇਂ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਸੀਗੇ ਕਿ ਸਾਨੂੰ ਸਲਾਈਡਸ ਵਾਲੀ ਫਰੋਕ ਦੀ ਕੱਟਣ ਦੇ ਵਿੱਚ ਦਿੱਕਤ ਆ ਰਹੀ ਹੈ ਜੀ, ਤੁਸੀਂ ਦੱਸੋ, ਉਹਦੇ ਰਿਲੇਟਡ ਮੈਨੂੰ ਵੀਡੀਓ ਪਾਓ। ਤੇ ਮੈਂ ਅੱਜ ਵੀਡੀਓ ਬਣਾ ਰਹੀ ਹਾਂ ਕਿ ਚਲੋ ਮੈਨੂੰ ਕਸਟਮਰ ਦਾ ਸੂਟ ਆਇਆ, ਮੈਂ ਉਵੇਂ ਹੀ ਵੀਡੀਓ ਬਣਾਦਾ, ਜੋ ਕਿ ਜੋ ਮੇਰੇ ਨਾਲ ਭੈਣਾਂ ਜੁੜ ਚੁੱਕੀਆਂ ਨੇ ਉਹਨਾਂ ਨੂੰ ਵੀ ਇਸ ਵੀਡੀਓ ਦੇ ਥਰੂ ਪਤਾ ਲੱਗ ਚੁੱਕੇ ਹੈ ਨਾ। ਆਪਾਂ ਐਵੇਂ ਕੱਪੜੇ ਦੀ ਸਾਰੀ ਮੇਜਰਮੈਂਟ ਲੈ ਲਈ ਹੈ ਜੀ, ਜਿੰਨੀਆਂ ਮੇਰੀਆਂ ਦੋਨੋਂ ਪੇਟੀਆਂ ਦੀ ਇਕੱਠੀ ਪੌਣੇ ਤੇਰਾਂ ਤੇਰਾਂ, ਸਾਢੇ ਪੰਦਰਾਂ ਇੰਚ ਮੈਂ ਲੈਂਥ ਲਈ ਜੀ। ਹੁਣ ਮੈਂ ਤੀਰਾ ਰੱਖਾਂਗੀ ਜੀ। ਉਹਨਾਂ ਦਾ ਮੈਂ ਬੈਣ ਵਾਲਾ ਗਲਾ ਰੱਖਣਾ ਵਾ, ਇਸ ਕਰਕੇ ਮੈਂ ਸਾਢੇ ਸੱਤ ਇੰਚ ਉਹਨਾਂ ਦਾ ਤੀਰਾ ਰੱਖਾਂਗੀ। ਔਰ ਮੋਢਾ ਰੱਖਾਂਗੀ ਜੀ ਉਹਨਾਂ ਦਾ ਮੈਂ ਸਵਾ ਸੱਤ ਇੰਚ। ਇਹ ਦੇਖੋ, ਡੇਢ ਇੰਚ ਦੀ ਮੈਂ ਅਗਲੀ ਗੁਲਾਈ ਪਾਵਾਂਗੀ ਜੀ, ਠੀਕ ਆ। ਪਲੇਟਸ ਲਗਾਵਾਂਗੀ, ਉਹਨਾਂ ਦੇ ਪਲੇਟਸ ਹੈਗੇ ਨੇ ਸਾਢੇ ਗਿਆਰਾਂ ਤੇ, ਸੌਰੀ ਗਿਆਰਾਂ ਤੇ ਉਹਨਾਂ ਦੇ ਰੈਡੀ ਹੈ, ਤੇ ਮੈਂ ਸਾਢੇ ਗਿਆਰਾਂ ਦੀ ਨਿਸ਼ਾਨੀ ਲਗਾਵਾਂਗੀ। ਬਾਕੀ ਉਹਨਾਂ ਦਾ ਜੋ ਇੰਨਾ ਪਲੇਟ ਹੈਗਾ ਉਹ ਆ ਜਾਏਗਾ। ਸਾਢੇ ਤਿੰਨ ਇੰਚ ਦਾ ਗੈਪ ਲਵਾਂਗੀ, ਸੌਰੀ ਆ ਗਲਤ ਹੋ ਗਿਆ ਜੀ, ਤੋਂ ਲਗਾ ਲਾਂਗੀ ਦੁਬਾਰਾ। ਆ ਦੇਖੋ, ਸਾਢੇ ਤਿੰਨ ਤਿੰਨ ਇੰਚ ਦਾ ਗੈਪ ਲਵਾਂਗੀ, ਇਹਨੂੰ ਆਪਾਂ ਇਹਦਾ ਮਿਟਾ ਦਾਂਗੇ ਦੂਜੇ ਨੂੰ। ਬਹੁਤ ਹੀ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਇਹਦੀ ਕਟਿੰਗ ਦੱਸ ਰਹੀ ਹਾਂ ਜੀ।
ਕਿਉਂਕਿ ਕਈ ਵਾਰੀ ਇਵੇਂ ਹੁੰਦਾ ਕਿ ਭੈਣਾਂ ਚਾਹੁੰਦੀਆਂ ਨੇ ਕਿ ਅਸੀਂ ਵੀ ਘਰਾਂ ਦੇ ਵਿੱਚ ਕੱਪੜੇ ਸਟਿਚ ਕਰ ਲਈਏ, ਪਰ ਉਹਨਾਂ ਦਾ ਜਾਣ ਆਉਣ ਦਾ ਕਿਤੇ ਨਹੀਂ ਸਿੱਖਣ ਦਾ ਚਲੋ ਰੁਖ ਬਣਦਾ, ਉਹ ਇਸ ਤਰ੍ਹਾਂ ਘਰੇ ਹੀ ਬੈਠੀਆਂ ਸਿੱਖ ਸਕਦੀਆਂ ਨੇ। ਇੱਕ ਇੱਕ ਪੁਆਇੰਟ ਦੀ ਨਿਸ਼ਾਨੀ ਦਾ ਮੈਂ ਬਹੁਤ ਹੀ ਧਿਆਨ ਰੱਖਿਆ ਹੈ ਕਿ ਤੁਹਾਨੂੰ ਪਤਾ ਲੱਗ ਸਕੇ। ਨਾ ਹੀ ਮੈਂ ਵੀਡੀਓ, ਤੁਸੀਂ ਵੀ ਵੀਡੀਓ ਨੂੰ ਦੇਖ ਰਹੇ ਹੋ ਤਾਂ ਸਕਿਪ ਕਰਕੇ ਨਾ ਵੀਡੀਓ ਦੇਖਿਓ, ਕਿਉਂਕਿ ਸਕਿਪ ਕਰਕੇ ਵੀਡੀਓ ਦੇਖੋਗੇ ਤੇ ਤੁਹਾਨੂੰ ਕੁਝ ਵੀ ਸਮਝ ਨਹੀਂ ਪੈਣੀ। ਪੂਰੀ ਵੀਡੀਓ ਦੇਖਿਓ ਔਰ ਕਮੈਂਟ ਵੀ ਕਰਿਓ ਔਰ ਚੈਨਲ ਨੂੰ ਜੋ ਵੀ ਵੀਡੀਓ ਤੇ ਪਹਿਲੀ ਵਾਰੀ ਬਣੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਪਿਛਲੀ ਗੁਲਾਈ ਜੀ ਰੱਖਾਂਗੇ ਜੀ ਢਾਈ ਇੰਚ ਦੀ ਆ। ਦੇਖੋ, ਮੈਂ ਵੱਧ ਇੰਚ ਰੱਖ ਰਹੀ ਹਾਂ। ਇਹ ਪਿਛਲੀ ਜਿਹੜੀ ਡੇਢ ਦੀ ਹੈ, ਆਪਾਂ ਫੇਰ ਗੁਲਾਈ ਪਾ ਲਾਂਗੇ ਅਕੋਰਡਿੰਗ ਟੂ ਕਾਟ, ਜਦੋਂ ਪੂਰਾ ਸਟਿਚ ਕਰ ਲਾਂਗੇ। ਆਪਾਂ ਪਿਛਲੀ ਜਿਹੜੀ ਗੁਲਾਈ ਰੱਖਾਂਗੇ, ਉਹ ਢਾਈ ਇੰਚ ਤੇ ਰੱਖ ਲਾਂਗੇ। ਤੁਸੀਂ ਸਾਰੇ ਭੈਣ ਭਰਾ ਵੀਡੀਓ ਨੂੰ ਵੇਖਦੇ ਜ਼ਰੂਰ ਹੋ, ਪਰ ਸਬਸਕ੍ਰਾਈਬ ਵੇਲੇ ਕੰਜੂਸੀ ਕਰ ਜਾਂਦੇ ਹੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਮੇਰੀਆਂ ਪੇਟੀਆਂ ਕੱਟੀਆਂ ਗਈਆਂ। ਇਹ ਜੋ ਹੁਣ ਕੱਪੜਾ ਸਾਈਡ ਤੋਂ ਬਚਿਆ ਨਾ, ਇਹਨੂੰ ਮੈਂ ਕੱਟ ਲਵਾਂਗੀ ਜੀ। ਇਹਨੂੰ ਮੈਂ ਸਾਈਡ ਤੇ ਕਰ ਦਾਂਗੀ। ਮੈਂ ਚੋਣਾਂ ਵਾਸਤੇ ਜੋ ਨੀਚੇ ਵਾਲਾ ਪੇਟੀ ਤੋਂ ਨੀਚੇ ਕੱਪੜਾ ਹੁੰਦਾ ਨਾ, ਉਹਦੀ ਮੈਂ ਕਟਿੰਗ ਕਰਾਂਗੀ। ਤਰਤਾਲੀ ਇੰਚ ਮੇਰੇ ਕਸਟਮਰ ਦੀ ਲੈਂਥ ਹੈਗੀ ਹੈ, ਮੈਂ ਕੱਟਾਂਗੀ ਜੀ ਇਹਨੂੰ ਤੀਹ ਇੰਚ। ਪੰਦਰਾਂ ਇੰਚ ਮੈਂ ਸਾਢੇ ਪੰਦਰਾਂ ਉਹ ਕੱਟ ਲਈ ਹੈ, ਹਾਫ ਇੰਚ ਦਾ ਉੱਪਰ ਮਾਰਜਨ ਹੋਗਾ, ਹਾਫ ਦਾ ਇਧਰੋਂ ਜਾਏਗਾ ਤੇ ਮੇਰੀ ਤਰਤਾਲੀ ਇੰਚ ਬਚੇਗੀ ਔਰ ਨੀਚੇ ਫੋਲਡ ਮੇਰਾ ਮੈਂ ਤੀਹ ਇੰਚ ਰੱਖਾਂਗੀ ਜੀ। ਆ ਦੇਖੋ ਜੀ, ਤੀਹ ਇੰਚ ਦੀ ਨਿਸ਼ਾਨੀ ਲਗਾਵਾਂਗੀ। ਇਸ ਤਰ੍ਹਾਂ ਕਰਕੇ ਆਪਾਂ ਦੋ ਪੱਲੇ ਕੱਟ ਲਵਾਂਗੇ।
ਇਹ ਦੇਖੋ ਜੀ, ਐਵੇਂ ਹੀ ਜਿੱਦਾਂ ਮੈਂ ਪਹਿਲਾ ਪੱਲਾ ਕੱਟਿਆ, ਉਵੇਂ ਹੀ ਉਹਨੂੰ ਦੂਜੇ ਨੂੰ ਉੱਪਰ ਰੱਖ ਕੇ ਦੂਜਾ ਪੱਲਾ ਕੱਟ ਲਵਾਂਗੀ। ਇੱਕ ਅਗਲੀ ਸਾਈਡ ਹੋ ਗਈ ਪਿਛਲੀ। ਹੁਣ ਇਹਦੀ ਮੈਂ ਕੱਟਾਂਗੀ ਜੀ। ਬਾਂਹ ਮੇਰੇ ਕਸਟਮਰ ਦੀ ਹੈਗੀ ਸਤਾਰਾਂ, ਮੈਂ ਕੱਟਾਂਗੀ ਜੀ ਵੀਹ ਇੰਚ। ਇੱਥੋਂ ਇਦਾਂ ਮੈਂ ਸਾਢੇ ਪੰਜ ਰੱਖ ਲਾਂਗੀ। ਇਧਰੋਂ ਕਲੋਜ਼ ਸਾਈਡ ਤੋਂ ਆਪਾਂ ਰੱਖਣਾ ਵਾ। ਇੱਥੋਂ ਆਪਾਂ ਜੀ ਤਿੰਨ ਇੰਚ ਦਾ ਨੀਚੇ ਨੂੰ ਕਰਕੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਆਪਾਂ ਇੱਥੋਂ ਦੀ ਇਹਨਾਂ ਦੀ ਚੋਣਾਂ ਵਾਲੀ ਇਲਾਸਟਿਕ ਵਾਲੀ ਬਾਜੂ ਤਿਆਰ ਕਰਨੀ ਆ। ਆਪਾਂ ਇਸ ਦੇ ਵਾਸਤੇ ਜ਼ਿਆਦਾ ਕੱਪੜਾ ਰੱਖਾਂਗੇ। ਨੌਂ ਇੰਚ ਮੈਂ ਰੱਖਿਆ ਜੀ। ਆਪਾਂ ਇੱਥੋਂ ਨੌਂ ਇੰਚ ਰੱਖ ਕੇ ਇੱਥੋਂ ਸ਼ੇਪ ਦੇ ਦਾਂਗੇ। ਫੋਲਡ ਕਰਨ ਵਾਸਤੇ ਨੀਚੇ ਕੱਟ ਲਗਾਵਾਂਗੀ ਔਰ ਇਦਾਂ ਜੋ ਆਪਾਂ ਅਗਲੀ ਕਾਟ ਪਾਉਂਦੇ ਆ ਨਾ, ਉਵੇਂ ਆਪਾਂ ਦੋ ਪੱਲੇ ਫੜ ਕੇ ਇਹਦੇ, ਇਹ ਦੇਖੋ ਜੀ, ਦੋ ਨੀਚੇ ਰਹਿਣ ਦਿੱਤੇ ਆਪਾਂ ਔਰ ਦੋਵਾਂ ਉੱਪਰ ਨੂੰ ਫੜ ਕੇ ਇਕੱਠੀ ਹੀ ਕਾਟ ਇੱਕ ਇੰਚ ਦੀ ਪਾ ਲਵਾਂਗੇ। ਮੈਂ ਤਾਂ ਉੱਦਾਂ ਵੈਸੇ ਉਵੇਂ ਹੀ ਪਾ ਲੈਂਦੀ ਆ, ਪਰ ਆਪਣੀਆਂ ਭੈਣਾਂ ਨੂੰ ਦੱਸਣ ਵਾਸਤੇ ਮੈਂ ਇੱਕ ਇੰਚ ਦੀ ਇਵੇਂ ਨਿਸ਼ਾਨੀ ਇੱਥੋਂ ਆਪਾਂ ਸ਼ੇਪ ਦੇਣੀ, ਜਿਵੇਂ ਆਪਾਂ ਟੇਢੀ ਟੇਢੀ ਜੀ, ਠੀਕ ਹੈ। ਆਪਾਂ ਇੱਥੋਂ ਸੈਂਟਰ ਦੇ ਵਿੱਚੋਂ ਇੱਕ ਇੰਚ ਦੀ ਕਾਟ ਪਾਵਾਂਗੇ। ਆ ਦੇਖੋ ਧਿਆਨ ਨਾਲ, ਇੱਕ ਇੰਚ ਦੀ ਕਾਟ ਆ, ਭੈਣਾਂ ਮੇਰੀਆਂ ਨੂੰ ਭੁਲੇਖਾ ਨਾ ਪਵੇ। ਇਵੇਂ ਆਪਾਂ ਇੱਕ ਇੰਚ ਦੀ ਕਾਟ ਪਾ ਲਵਾਂਗੇ। ਦੋ ਪੱਲੇ ਉੱਪਰਲੇ ਚੁੱਕ ਕੇ ਨਾ ਐਵੇਂ ਫਿਰ ਪਾਣੀ ਆ। ਦੇਖੋ ਜੀ ਧਿਆਨ ਨਾਲ, ਦੋ ਪੱਲੇ ਨੇ ਮੇਰੇ, ਇਹ ਕਾਟ ਅੱਗੇ ਅਗਲੀਆਂ ਕਾਟਾਂ ਨੇ। ਇਵੇਂ ਦੇਖੋ ਜੀ, ਮੇਰੀ ਫਰੋਕ ਦੀ ਕਟਿੰਗ ਕੰਪਲੀਟ ਹੋ ਗਈ, ਬਾਜੂ ਵੀ ਕੱਟੀ ਗਈ, ਫਰੋਕ ਦੀ ਕਟਿੰਗ ਵੀ ਹੋ ਗਈ ਕੰਪਲੀਟ। ਹੁਣ ਮੈਂ ਸਲਵਾਰ ਕੱਟਾਂਗੀ ਜੀ। ਹੁਣ ਆਪਾਂ ਕੱਟਾਂਗੇ ਜੀ ਫਰਸੀ ਸਲਵਾਰ। ਫਰਸੀ ਸਲਵਾਰ ਕੱਟਣ ਲਈ ਆਪਾਂ ਕੱਪੜੇ ਨੂੰ ਇੱਦਾਂ ਚਾਰੋਂ ਫੋਲਡ ਮੋੜ ਲਏ ਆ ਜੀ। ਇਹ ਦੇਖੋ, ਦੋ ਫੋਲਡ ਆ ਵਾ, ਦੋ ਆ ਵਾ, ਚਾਰੋਂ ਕੱਪੜਾ ਵਿਛ ਗਿਆ ਜੀ। ਵਾਧ ਘੱਟ ਆਪਾਂ ਕੱਪੜੇ ਦੀ ਇਵੇਂ ਕੱਟ ਲਵਾਂਗੇ। ਸੱਤ ਇੰਚ ਕਸਟਮਰ ਦਾ ਮਿਲਦਾ ਹੈਗਾ, ਕਸਟਮਰ ਦਾ ਪੌਂਚਾ ਹੈਗਾ ਜੀ। ਆਪਾਂ ਰੱਖਾਂਗੇ ਜੀ ਦੋ ਇੰਚ ਵੱਧ, ਢਾਈ ਵੀ ਰੱਖ ਸਕਦੇ, ਆਪਾਂ ਰੱਖਾਂਗੇ ਸਾਢੇ ਨੌ।
ਦੇਖੋ ਧਿਆਨ ਨਾਲ, ਠੀਕ ਆ। ਹੁਣ ਉਹਨਾਂ ਦੀ ਲੈਂਥ ਹੈਗੀ ਹੈ ਜੀ ਸੈਂਤੀ ਇੰਚ, ਆਪਾਂ ਰੱਖਾਂਗੇ ਤੇਤੀ ਇੰਚ। ਇਹ ਦੇਖੋ ਜੀ, ਤੇਤੀ ਇੰਚ ਆਪਾਂ ਇਵੇਂ ਕੱਪੜੇ ਸਾਰੇ ਨੂੰ ਲੈ ਲਵਾਂਗੇ। ਆਪਾਂ ਆਸਣ ਰੱਖਾਂਗੇ ਜੀ ਇੱਥੋਂ ਦਸ ਇੰਚ ਆਸਣ ਰੱਖਾਂਗੇ। ਹੁਣ ਆਪਾਂ ਇੱਥੋਂ ਜੀ ਫੋਲਡ ਕਰ ਦਾਂਗੇ। ਬਹੁਤ ਹੀ ਆਸਾਨ ਤਰੀਕਾ ਇਹਨੂੰ ਕੱਟਣ ਦਾ। ਬਾਕੀ ਇਹਨੂੰ ਆਪਾਂ ਕਲੋਜ਼ ਸਾਈਡ ਤੋਂ, ਇਧਰੋਂ ਦੇਖੋ, ਕਲੋਜ਼ ਸਾਈਡ ਤੋਂ ਆਪਾਂ ਇਹਦਾ ਪੌਂਚਾ ਲੈਣਾ ਹੁੰਦਾ ਵਾ। ਬਾਕੀ ਆਪਾਂ ਓਪਨ ਸਾਈਡ ਤੋਂ ਲੈਨੇ ਆ ਨਾ, ਜਿਵੇਂ ਆਪਾਂ ਕੁੰਦਾ ਕਹਿ ਦਿੰਦੇ, ਇਹਨੂੰ ਆਪਾਂ ਕਲੋਜ਼ ਸਾਈਡ ਤੋਂ ਰੱਖਣਾ। ਇਹਦੀਆਂ ਦੋ ਹੀ ਸੀਨਾਂ ਵੱਜਣੀਆਂ ਹੁੰਦੀਆਂ ਜੀ। ਕਟਿੰਗ ਕਰ ਦਵਾਂਗੇ ਇਹਦੀ। ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਤਰੀਕਾ ਮੇਰਾ ਕੱਟਣ ਦਾ ਕਿਵੇਂ ਲੱਗਾ। ਦੇਖੋ ਜੀ, ਆਪਾਂ ਇਹਦੇ ਜੋੜਨ ਦੀ ਅੱਗੇ ਵੀ ਇੱਕ ਵੀਡੀਓ ਵੀ ਸੌਰੀ ਇਹਦੀ ਪਾਵਾਂਗੀ ਮੈਂ, ਫਰੋਕ ਦੀ ਔਰ ਫਰਸੀ ਸਲਵਾਰ ਦੀ ਵੀ। ਹੁਣ ਮੈਂ ਇਹਦੀ ਬੈਲਟ ਕੱਟਾਂਗੀ ਜੀ। ਬਾਈ ਇੰਚ ਉਹਨਾਂ ਦੀ ਹਿੱਪ ਆ, ਮੈਂ ਬੈਲਟ ਰੱਖਾਂਗੀ ਜੀ ਛੱਬੀ ਇੰਚ, ਲੈਂਥ ਛੱਬੀ ਇੰਚ ਰੱਖਾਂਗੀ। ਇਹ ਦੇਖੋ ਜੀ, ਔਰ ਅੱਠ ਇੰਚ ਮੈਂ ਰੱਖਾਂਗੀ ਜੀ ਚੌੜਾਈ। ਅੱਜ ਮੈਂ ਤੁਹਾਨੂੰ ਦੱਸਿਆ ਹੈ ਜੀ ਸਲਾਈਡਸ ਵਾਲੀ ਫਰੋਕ ਔਰ ਨਾਲ ਫਰਸੀ ਸਲਵਾਰ, ਔਰ ਮੈਂ ਇੰਨੀ ਕੁ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੇ ਦੱਸਣ ਦਾ ਔਰ ਕੱਟਣ ਦਾ ਤਰੀਕਾ ਪਸੰਦ ਆਇਆ ਹੋਵੇਗਾ। ਔਰ ਜਿੰਨੇ ਵੀ ਭੈਣ ਭਰਾ ਚੈਨਲ ਨੂੰ ਵੇਖ ਰਹੀਆਂ ਨੇ ਜਾਂ ਆਪਾਂ ਕੋਈ ਨਵਾਂ ਜੁੜਿਆ ਵਾ ਮੇਰੇ ਚੈਨਲ ਦੇ ਨਾਲ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਆਪ ਨੂੰ ਬਹੁਤ ਹੀ ਜ਼ਿਆਦਾ ਜਾਣਕਾਰੀ ਮਿਲੇਗੀ। ਛੋਟੀ ਤੋਂ ਛੋਟੀ ਬਰੀਕੀ ਮੈਂ ਦੱਸਾਂਗੀ। ਕਮੈਂਟ ਕਰਕੇ ਤੁਸੀਂ ਮੈਨੂੰ ਦੱਸਣਾ ਕਿ ਮੈਂ ਕਿ ਇੱਥੇ ਮੇਰੀ ਕਮੀ ਹੈਗੀ ਹੈ, ਹਨਾ। ਜੇ ਤੁਹਾਨੂੰ ਮੇਰੇ 'ਚ ਕੋਈ ਲੱਗਦੀ ਹੈ ਵੀ ਇੱਥੇ ਘਾਟ ਵਾ, ਕੋਈ ਦੱਸਣ ਤੇ ਪੁੱਛਣ ਦੇ ਵਿੱਚ ਮੇਰੇ ਕੋਲ ਗਲਤੀ ਰਹਿ ਗਈ ਹੈ, ਤੁਸੀਂ ਦੱਸ ਸਕਦੇ ਹੋ। ਮੈਂ ਤੁਹਾਡੀ ਛੋਟੀ ਭੈਣ ਆ ਚਾਹੇ ਵੱਡੀ ਭੈਣ ਆ, ਤੁਸੀਂ ਦੱਸ ਸਕਦੇ ਹੋ, ਹਨਾ। ਤੇ ਬਾਕੀ ਜੋ ਕੋਈ ਵੀ ਮੈਨੂੰ ਜਿੰਨੀ ਜਾਣਕਾਰੀ ਹੈ, ਮੈਂ ਤੁਹਾਨੂੰ ਜਾਣਕਾਰੀ ਦਵਾਂਗੀ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਨੇ ਬੜਾ ਕੀਮਤੀ ਸਮਾਂ ਦਿੱਤਾ ਮੇਰੀ ਵੀਡੀਓ ਨੂੰ ਦੇਖਣ ਵਾਸਤੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।